ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫਿਰ ਜਲੰਧਰ ਜਿਮਨੀ ਚੋਣ ਦਾ ਅਖਾੜਾ ਭਖ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਵੀ ਮੈਂਬਰ ਪਾਰਲੀਮੈਂਟ ਜਿਹੜਾ ਜਲੰਧਰ ਜਿਮਨੀ ਚੋਣ ਹੋਈ ਸੀ, ਉਸ ਤੇ ਵੀ ਕਾਫੀ ਜਿਹੜਾ ਸਿਆਸੀ ਪਾਰਟੀ ਨੇ ਆਪਣਾ ਦਮ ਦਿਖਾਇਆ ਸੀ। ਇਸ ਦੇ ਬਾਵਜੂਦ ਵੀ ਜਦੋਂ ਭਾਜਪਾ ਦਾ ਜਿਹੜਾ ਗ੍ਰਾਫ ਕਾਫੀ ਵਧਿਆ। ਹੁਣ ਹਾਲ ਦੇ ਵਿੱਚ ਲੋਕ ਸਭਾ 2024 ਚੋਣਾਂ ਦੇ ਵਿੱਚ ਵੀ ਭਾਜਪਾ ਦਾ ਗ੍ਰਾਫ ਕਾਫੀ ਵਧਿਆ, ਕਿਉਂਕਿ ਆਮ ਜਿਹੜੀ ਜਨਤਾ ਹੈਗੀ, ਮੋਦੀ ਸਰਕਾਰ ਦੀਆਂ ਜਿਹੜੀ ਨੀਤੀਆਂ ਹੈਗੀਆਂ ਜਨਤਾ ਵਾਸਤੇ, ਜਿਹੜੀ ਲੋਕ ਭਲਾਈ ਦੀਆਂ ਸਕੀਮਾਂ ਵਾਸਤੇ, ਉਹਨਾਂ ਵਾਸਤੇ ਬਿਲਕੁਲ ਨਾਲ ਸਟੈਂਡ ਖੜ੍ਹੇ ਕਰਦੇ ਸੀ। ਇਸ ਕਰਕੇ ਆਮ ਜਿਹੜੇ ਲੋਕ ਹੈ ਉਹ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਹਮੇਸ਼ਾ ਸਾਹਮਣੇ ਖੜ੍ਹੇ ਹੁੰਦੇ ਆ। ਤਾਂ ਇਸ ਵਾਰ ਜਿਹੜਾ ਜਲੰਧਰ ਵੈਸਟ ਹਲਕੇ ਜਿਹੜੀ ਜਿਮਨੀ ਚੋਣ ਹੋ ਰਹੀ ਵਿਧਾਨ ਸਭਾ ਦੀ, ਤੋਂ ਭਾਜਪਾ ਦੇ ਹੀ ਜਿਹੜੇ ਉਮੀਦਵਾਰ ਹੈਗੇ Sheetal Angural ਲਈ ਜਿਹੜੀ ਸਮੂਹ ਭਾਜਪਾ ਦੀ ਲੀਡਰਸ਼ਿਪ ਨੇ ਹੁਣ ਕੱਲ੍ਹ ਤੋਂ ਇੱਥੇ ਡੇਰਾ ਡਾਲ ਲਿਆ ਤੇ ਇਸ ਦੇ ਨਾਲ ਹੀ ਜਿਹੜੀ ਹੁਣ ਸਿਆਸਤ ਇੱਥੇ ਬਿਲਕੁਲ ਸ਼ੁਰੂ ਹੋ ਚੁੱਕੀ ਹੈ। ਤੇ ਦੇਖਣਾ ਹੁਣ ਇਹ ਹੋਵੇਗਾ 10 ਜੁਲਾਈ ਨੂੰ ਜਿਹੜੀ ਚੁਣਾਵ ਜਿਹੜੀ ਚੋਣ ਹੋਣਗੀਆਂ ਵੈਸਟ ਜਲੰਧਰ ਜਿਮਨੀ ਚੋਣ ਵਾਸਤੇ, ਤਾਂ ਜਨਤਾ ਜਿਹੜੀ ਜਲੰਧਰ ਦੀ ਜਨਤਾ ਹੈਗੀ ਆ ਉਹ ਕਿਸ ਦੇ ਸਿਰ ਜਿਹੜਾ ਤਾਜ ਪਹਿਨਾਊਗੀ। ਖੈਰ, ਇਹ ਤਾਂ ਸਮਾਂ ਦੱਸੂਗਾ। ਇਸ ਟਾਈਮ ਮੇਰੇ ਨਾਲ ਮੌਜੂਦਾ ਸਾਰੇ ਜਲੰਧਰ ਵੈਸਟ ਹਲਕੇ ਦੀ ਸਾਰੀ ਤਮਾਮ ਜਿਹੜੀਆਂ ਸਮੱਸਿਆਵਾਂ ਨਾਲ ਕੀ ਸਮੱਸਿਆ ਮੁੱਢਲੀਆਂ ਹੈਗੀਆਂ, ਤਾਂ ਮੇਰੇ ਨਾਲ ਮੌਜੂਦਾ ਜ਼ਿਲ੍ਹਾ ਜਲੰਧਰ ਦੇ ਭਾਜਪਾ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ Sushil Sharma ਜੀ। ਸਵਾਗਤ ਤੁਹਾਡਾ DainikSavera TV ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਦੁਬਾਰਾ ਪਿਛਲੇ ਸਾਲ ਵੀ ਆਪਾਂ ਮਿਲੇ ਸੀ ਜਦੋਂ ਮੈਂਬਰ ਪਾਰਲੀਮੈਂਟ ਚੋਣ ਸੀ, ਬੜਾ ਤੁਸੀਂ ਜੋਰ ਲਗਾੜੀ, ਭਾਜਪਾ ਨੇ ਬੜਾ ਜੋਰ ਲਗਾਇਆ ਸੀ। ਬੇਸ਼ੱਕ ਆਪਾਂ ਚੋਣ ਹਾਰ ਗਏ ਸੀ, ਲੇਕਿਨ ਕਿਤੇ ਨਾ ਕਿਤੇ ਭਾਜਪਾ ਦਾ ਉਸ ਟਾਈਮ ਗ੍ਰਾਫ ਕਾਫੀ ਵੱਧ ਗਿਆ ਸੀ। ਇਸ ਵਾਰ ਵੀ Sheetal Angural ਜਿਹੜਾ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਸ਼ਾਮਿਲ ਹੋਇਆ ਤੇ ਭਾਜਪਾ ਨੇ ਟਿਕਟ ਦਿੱਤੀ ਆ ਵੈਸਟ ਜਲੰਧਰ। ਕੀ ਮੁੱਢਲੀ ਸਮੱਸਿਆ ਜਲੰਧਰ ਦੀਆਂ ਵੈਸਟ ਹਲਕੇ ਦੀਆਂ ਹੈਗੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ DainikSavera TV ਦਾ ਧੰਨਵਾਦ ਕਰਦਾ ਕਿ ਤੁਸੀਂ ਲੋਕਾਂ ਦੇ ਨਾਲ ਰੂਬਰੂ ਹੋਣ ਦਾ ਤੁਹਾਡੇ ਮਾਧਿਅਮ ਦੇ ਨਾਲ ਮੌਕਾ ਮਿਲ ਰਿਹਾ ਹੈ। ਔਰ ਜਲੰਧਰ ਵੈਸਟ ਦੇ ਵਿੱਚ ਜਿਮਨੀ ਚੋਣ ਆਈ ਹੈ ਔਰ Sheetal Angural ਜੀ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਸੀਗੇ। ਔਰ ਸ਼ੀਤਲ ਜੀ ਪਹਿਲੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਰਹੇ, ਐਸਸੀ ਮੋਰਚਾ ਦੇ ਰਾਸ਼ਟਰੀ ਮੈਂਬਰ ਰਹੇ ਹੈ ਔਰ ਉਹ ਵਾਪਸ ਉਹਨਾਂ ਨੇ ਘਰ ਵਾਪਸੀ ਕੀਤੀ ਹੈ। ਕਿਉਂ ਉਹਨਾਂ ਨੇ ਘਰ ਵਾਪਸੀ ਕੀਤੀ? ਪਹਿਲਾ ਸਵਾਲ ਤਾਂ ਮੈਨੂੰ ਲੱਗਦਾ ਕਿ ਇਹ ਹੋਣਾ ਚਾਹੀਦਾ ਕਿ Sheetal Angural ਜੀ ਨੇ ਕਿਉਂ ਘਰ ਵਾਪਸੀ ਕੀਤੀ ਹੈ। ਜਦੋਂ ਉਹ ਐਮਐਲਏ ਬਣੇ ਤਾਂ ਉਹਨਾਂ ਨੇ ਐਮਐਲਏਸ਼ਿਪ ਦੀ ਸਹੁੰ ਚੱਕਣ ਤੋਂ ਬਾਅਦ ਇੱਕ ਬਿਆਨ ਦਿੱਤਾ ਕਿ ਮੈਂ ਬਦਲਾਅ ਵਾਲੀ ਪਾਰਟੀ ਦੇ ਵਿੱਚ ਆਇਆ ਔਰ ਲੋਕਾਂ ਨੇ ਬੜੀਆਂ ਰੀਝਾਂ ਦੇ ਨਾਲ ਇਸ ਸਰਕਾਰ ਨੂੰ ਬਣਾਇਆ ਹੈ। 92 ਐਮਐਲਏ ਚੁਣ ਕੇ ਆਏ ਹੈ, ਉਹਨਾਂ ਚੋਂ ਮੈਂ ਵੀ ਇੱਕ ਹਾਂ, ਮਗਰ ਮੈਂ ਵੈਸਟ ਹਲਕੇ ਦੀਆਂ ਸਮੱਸਿਆਵਾਂ ਨੂੰ ਲੋਕਾਂ ਤੱਕ ਲੈ ਕੇ ਜਾਵਾਂਗਾ ਔਰ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਾਂਗਾ। ਅਗਰ ਇਹ ਸਰਕਾਰ ਉਹਨਾਂ ਸਮੱਸਿਆ ਨੂੰ ਹੱਲ ਨਹੀਂ ਕਰ ਸਕੀ ਤਾਂ ਮੈਂ ਇਸ ਪਾਰਟੀ ਨੂੰ ਵੀ ਅਲਵਿਦਾ ਕਹਿ ਦਿਆਂਗਾ। ਠੀਕ ਹੈ, ਉਹਨਾਂ ਨੇ 1 ਸਾਲ ਦਾ ਸਮੇਂ ਮੰਗਿਆ ਸੀ, 1 ਸਾਲ ਦੇ ਵਿੱਚ ਤਾਂ ਨਹੀਂ ਉਹ ਅਲਵਿਦਾ ਕਰ ਸਕੇ, ਮਗਰ ਦੇਖਦੇ ਰਹੇ, ਮਨ ਭਰਦਾ ਰਿਹਾ। ਆਖਰ ਚ ਆ ਕੇ ਜਦੋਂ ਉਹਨਾਂ ਨੂੰ ਲੱਗਿਆ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਸੁਧਾਰ ਨਹੀਂ ਕਰ ਸਕਦੀ, ਜਲੰਧਰ, ਜਲੰਧਰ ਵੈਸਟ ਦਾ ਸੁਧਾਰ ਨਹੀਂ ਕਰ ਸਕਦੀ, ਇਸ ਕਰਕੇ ਜਿਨ੍ਹਾਂ ਮੁੱਦਿਆਂ ਤੇ ਉਹਨਾਂ ਨੇ ਚੋਣ ਲੜੀ ਸੀ, ਨਸ਼ੇ ਨੂੰ ਲੈ ਕੇ, ਲਾਟਰੀ ਨੂੰ ਲੈ ਕੇ, ਐਕਸਟੋਰਸ਼ਨ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਉਹ ਕੋਈ ਵੀ ਚੀਜ਼ ਜਿਹੜੀ ਹੈ ਉਹ ਠੀਕ ਨਹੀਂ ਹੋ ਸਕੀ, ਦਰੁਸਤ ਨਹੀਂ ਹੋ ਸਕੀ। ਇਸ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਛੱਡਿਆ। ਔਰ ਮੈਨੂੰ ਲੱਗਦਾ ਹੈ ਕਿ ਇਹ ਮੁੱਦੇ ਮੁੱਢਲੇ ਮੁੱਦੇ ਨੇ। ਜਲੰਧਰ ਦੇ ਵਿੱਚ ਨਸ਼ੇ ਦਾ ਮੁੱਦਾ ਬਹੁਤ ਬੜਾ ਹੈ, ਕ੍ਰਾਈਮ ਇੱਥੇ ਬਹੁਤ ਜ਼ਿਆਦਾ ਹੈ, ਜਲੰਧਰ ਵੈਸਟ ਦੇ ਵਿੱਚ ਬੜੇ ਲਾਅ ਐਂਡ ਆਰਡਰ ਵਿਗੜਿਆ ਹੋਇਆ ਹੈ, ਲੋਟਰੀ ਦਾ ਇੱਥੇ ਕੰਮ ਸੀ, ਸ਼ੀਤਲ ਜੀ ਨੇ ਧਰਨੇ ਵਗੈਰਾ ਵੀ ਦਿੱਤੇ ਹੈ। ਸੋ ਸਾਰੀਆਂ ਸਮੱਸਿਆਵਾਂ ਹੈ ਔਰ ਇਹਨਾਂ ਮੁੱਦਿਆਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਔਰ Sheetal Angural ਜੀ ਜਲੰਧਰ ਵੈਸਟ ਦੇ ਵਿੱਚ ਚੁਣਾਵ ਲੜਦੇ ਪਏ ਹੈ। ਔਰ ਇੱਕ ਸਮੱਸਿਆ ਹੋਰ ਇਹਦੇ ਨਾਲ ਬੜੀ ਮਹੱਤਵਪੂਰਨ ਜਿਹੜੀ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਸਮਾਰਟ ਸਿਟੀ ਨੂੰ ਲੈ ਕੇ ਆਉਣ ਵਾਲੇ ਪੰਜਾਬ ਦੇ ਸਾਡੇ ਜਲੰਧਰ ਦੇ ਪੂਰਵ ਮੇਅਰ ਸਵਰਗਵਾਸੀ ਸੁਨੀਲ ਜੋਤੀ ਸੀਗੇ। ਉਹ ਸਮਾਰਟ ਸਿਟੀ 100 ਸ਼ਹਿਰਾਂ ਨੂੰ ਉਹਦੇ 'ਚ ਵੀ ਸ਼ਮੂਲੀਅਤ ਮਿਲੀ ਸੀਗੀ ਔਰ ਲਗਭਗ 1000 ਕਰੋੜ ਰੁਪਈਆ ਜਲੰਧਰ ਨੂੰ ਮਿਲਿਆ। ਉਸ ਵੇਲੇ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ ਔਰ ਇੰਨਾ ਘੁਟਾਲਾ ਹੋਇਆ ਕਿ ਜਲੰਧਰ ਦਾ ਸੌਂਦਰਯੀਕਰਨ ਕੀ ਹੋਣਾ ਸੀਗਾ ਕਿ ਜਲੰਧਰ ਦੀਆਂ ਧੱਜੀਆਂ ਉੱਡ ਗਈਆਂ। ਅੱਜ ਵੀ ਜਾਓ ਕੂੜੇ ਦੇ ਢੇਰ, ਅੱਜ ਵੀ ਜਾਓ ਤੁਸੀਂ ਦੇਖੋ ਕਿ ਸੀਵਰੇਜ ਦੀ ਦਿੱਕਤ ਹੈ। ਮਤਲਬ ਜੋ ਮੁੱਢਲੀਆਂ ਸੁਵਿਧਾਵਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਉਹ ਵੀ ਠੀਕ ਨਹੀਂ ਹੋ ਸਕੀਆਂ। ਸੋ ਇਹ ਬਦਲਾਅ ਵਾਲੀ ਸਰਕਾਰ ਆਈ, ਉਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਫੜਨ ਦੀ ਗੱਲ ਕੀਤੀ ਸੀ, ਅਸੀਂ ਭ੍ਰਸ਼ਟਾਚਾਰ ਮੁਕਤ ਕਰਾਂਗੇ, ਇਹ ਕਰਾਂਗੇ। ਕੈਗ ਦੀ ਰਿਪੋਰਟ ਵੀ ਆ ਗਈ, ਉਹਦੇ 'ਚ ਵੀ ਭ੍ਰਸ਼ਟਾਚਾਰ ਸਾਹਮਣੇ ਆ ਗਿਆ। ਮਗਰ ਕਾਂਗਰਸ ਨੇ ਭ੍ਰਸ਼ਟਾਚਾਰ ਫੈਲਾਇਆ ਔਰ ਆਮ ਆਦਮੀ ਪਾਰਟੀ ਉਸ ਭ੍ਰਸ਼ਟਾਚਾਰ ਦੇ ਉੱਤੇ ਨੱਥ ਪਾਉਣ ਦਾ, ਨਕੇਲ ਪਾਉਣ ਦਾ ਕੰਮ ਕਰਨ ਦੇ ਵਿੱਚ ਵਿਫਲ ਹੋਈ, ਫੇਲ ਹੋਈ। ਔਰ ਇਸ ਕਰਕੇ ਸਮਾਰਟ ਸਿਟੀ ਦਾ ਮੁੱਦਾ ਵੀ ਜਿਹੜਾ ਹੈ ਜਲੰਧਰ ਸ਼ਹਿਰ ਦੇ ਲਈ ਬੜਾ ਇੰਪੋਰਟੈਂਟ ਹੈ।
ਹਮੇਸ਼ਾ ਤੁਸੀਂ ਸਮਾਰਟ ਸਿਟੀ ਦੀ ਗੱਲ ਕੀਤੀ, ਇਸ਼ੂ ਦੀ ਗੱਲ ਕੀਤੀ ਸੀ। ਜਦੋਂ ਜਿਮਨੀ ਚੋਣ ਸੀ ਤੇ ਤਮਾਮ ਆਪਣੇ ਜਿਹੜੇ BJP ਦੇ ਤਮਾਮ ਜਿਹੜੇ ਲੀਡਰਸ਼ਿਪ, ਚਾਹੇ ਹਰਦੀਪ ਪੁਰੀ ਗੱਲ ਜਾਵੇ, ਰੂਪਾਣੀ ਜੀ ਗੱਲ ਕੀਤੀ ਜਾਵੇ, ਤਾਂ ਅਸ਼ਵਨੀ ਸ਼ਰਮਾ ਜੀ ਪ੍ਰਧਾਨ, ਉਹਨਾਂ ਦੀ ਗੱਲ ਚੱਕੀ ਸੀ ਵੀ ਅਸੀਂ ਇਲੈਕਸ਼ਨ ਤੋਂ ਬਾਅਦ ਵਿਜੀਲੈਂਸ ਜਾਂਚ ਕਰਾਵਾਂਗੇ ਸਮਾਰਟ ਸਿਟੀ ਜਿਹੜਾ ਫੰਡ ਦਾ ਘੋਟਾਲਾ ਹੋਇਆ। ਲੇਕਿਨ ਉਹ ਮੇਰੇ ਖਿਆਲ ਠੰਡੇ ਬਸਤੇ 'ਚ ਪੈ ਗਿਆ ਕਿ ਹਜੇ ਵੀ ਉਹਦੀ ਇਨਕੁਆਇਰੀ ਹੋਊਗੀ ਦੁਬਾਰਾ ਕਿ ਨਹੀਂ ਹੋਊਗੀ?
ਦੇਖੋ, ਠੰਡੇ ਬਸਤੇ 'ਚ ਨਹੀਂ ਪਿਆ। ਸਭ ਤੋਂ ਪਹਿਲੇ ਸਾਧਵੀ ਨਿਰੰਜਨ ਜੋਤੀ ਜਲੰਧਰ ਦੇ ਵਿੱਚ ਆਏ ਉਹਨਾਂ ਨੇ ਇਸ ਵਿਸ਼ੇ ਦੇ ਉੱਤੇ ਉਹ ਸਾਰੇ ਪ੍ਰੋਜੈਕਟਾਂ ਨੂੰ ਦੇਖਿਆ, ਇਸ ਵਿਸ਼ੇ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ।
ਜੀ,
ਫਿਰ ਹਰਦੀਪ ਪੁਰੀ ਜੀ ਨਾਲ ਗੱਲ ਹੋਈ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ। ਮਗਰ ਉਸ ਤੋਂ ਬਾਅਦ ਜਿਹੜੇ ਸਾਡੇ ਲਾਅ ਮਿਨਿਸਟਰ ਨੇ, ਸੈਂਟਰਲ ਲਾਅ ਮਿਨਿਸਟਰ ਨੇ ਅਰਜੁਨ ਰਾਮ ਮੇਘਵਾਲ ਜੀ, ਉਹਨਾਂ ਦੀ ਜਲੰਧਰ 'ਚ 2-3 ਵਿਜ਼ਿਟ ਹੋਈਆਂ। ਜਦੋਂ ਉਹਨਾਂ ਨੇ ਇਸ ਚੀਜ਼ ਨੂੰ ਬੜੇ ਗੰਭੀਰਤਾ ਦੇ ਨਾਲ ਲਿਆ ਔਰ ਰਿਟਨ ਦੇ ਵਿੱਚ ਹਰਦੀਪ ਪੁਰੀ ਜੀ ਨੂੰ ਲਿਖਿਆ, ਤਾਂ ਉਸ ਤੋਂ ਬਾਅਦ ਕੈਗ ਦੀ ਟੀਮ ਜਲੰਧਰ ਆਈ। ਲਗਭਗ 2 ਮਹੀਨੇ ਉਹ ਜਲੰਧਰ ਦੇ ਵਿੱਚ ਰਹੀ ਔਰ ਉਹਨਾਂ ਨੇ ਆਪਣੀ ਰਿਪੋਰਟ ਬਣਾਈ, ਬੜੀਆਂ ਅਖਬਾਰਾਂ 'ਚ ਪਬਲਿਸ਼ ਹੋਈ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਇਸ ਜਿਹੜੀ ਸਮਾਰਟ ਸਿਟੀ ਦਾ ਜਿਹੜਾ ਪ੍ਰੋਜੈਕਟ ਸੀਗਾ, ਜਿਹੜਾ ਇੱਥੇ ਕੰਮ ਸਟਾਰਟ ਹੋਇਆ ਸੀ, ਉਹ 'ਚ ਵਿਆਪਕ ਰੂਪ ਦੇ ਵਿੱਚ ਬਹੁਤ ਵੱਡੇ ਸਤਰ।
ਦੋਸ਼ੀ ਕੌਣ? ਦੋਸ਼ੀ ਕੌਣ?
ਦੋਸ਼ੀ ਨਿਕਲਣਗੇ, ਦੋਸ਼ੀ ਨਿਕਲਣਗੇ। ਕੰਮ ਚੱਲ ਰਿਹਾ, ਸਰਕਾਰ ਫੇਰ ਬਣੀ ਹੈ ਔਰ ਹੁਣ ਡਿਪਾਰਟਮੈਂਟ ਜਿਹੜਾ ਹੈ ਇਹਦਾ ਲੋਕਲ ਬਾਡੀਜ਼ ਦਾ, ਉਹ ਮਨੋਹਰ ਲਾਲ ਖੱਟਰ ਜੀ ਕੋਲ ਹੈ। ਸਾਨੂੰ ਪੂਰੀ ਆਸ ਹੈ ਕਿ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਣ ਦਾ ਕੰਮ ਭਾਰਤੀ ਜਨਤਾ ਪਾਰਟੀ ਕਰੇਗੀ।
ਜਲਦ ਜਲਦ ਕਰੂਗੀ?
ਬਿਲਕੁਲ ਜਲਦ ਕਰੇਗੀ। ਚੁਣਾਵਾਂ ਦੀ ਗੱਲ ਨਹੀਂ ਹੈ, ਅਸੀਂ ਚੁਣਾਵਾਂ ਤੋਂ ਪਹਿਲੇ ਵੀ ਕੰਮ ਕੀਤਾ ਹੈ। ਅਸੀਂ ਹੁਣ ਵੀ ਇਸ ਗੱਲ ਨੂੰ ਕਹਿੰਦੇ ਕਿ ਜਲਦ ਕਰੇਗੀ। ਔਰ ਇਹ ਜਿਹੜੀ ਸਰਕਾਰ ਹੈ, ਜਿਹੜੀ ਬਦਲਾਵ ਦੀ ਗੱਲ ਕਰਦੀ ਸੀ, ਭ੍ਰਸ਼ਟਾਚਾਰ ਨੂੰ ਖਤਮ ਕਰਨ ਦੀ ਗੱਲ ਕਰਦੀ ਸੀ, ਉਹਦੇ ਕੋਲ ਕੁਝ ਨਹੀਂ ਹੋਣਾ। ਜਲੰਧਰ ਦਾ ਭਲਾ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦੇ ਮਾਧਿਅਮ ਨਾਲ ਹੋਏਗਾ।
ਤੁਸੀਂ ਗੱਲ ਕੀਤੀ ਹੈ ਵੀ ਇਸ ਇਲਾਕੇ ਜਿਹੜੀ ਦੜੇ ਸੱਟੇ ਦੀ ਗੱਲ ਕੀਤੀ ਗਈ ਹੈ, ਨਸ਼ੇ ਦੀ ਗੱਲ ਕੀਤੀ ਗਈ ਹੈ। ਬਿਲਕੁਲ Sheetal Angural ਨੇ ਗੱਲ ਵੀ ਚੱਕੀ, ਮੁੱਦਾ ਵੀ ਉਠਾਇਆ ਸੀ, ਤਾਂ ਹੀ ਉਹਨਾਂ ਨੇ ਪਾਰਟੀ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਜੁਆਇਨ ਕੀਤੀ। ਕੀ ਲੱਗ ਰਿਹਾ? ਲੇਕਿਨ ਇਸ ਦੇ ਬਾਵਜੂਦ ਨਵ ਨਿਯੁਕਤ ਸਾਬਕਾ ਪੰਜਾਬ ਦੇ ਮੁੱਖ ਮੰਤਰੀ ਤੇ ਜਲੰਧਰ ਦੇ ਨਵ ਨਿਯੁਕਤ ਮੈਂਬਰ ਪਾਰਲੀਮੈਂਟ ਚਰਨਜੀਤ ਚੰਨੀ ਦੇ ਪਿੱਛੇ ਤੁਹਾਡੇ ਜਲੰਧਰ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਸਿੱਧੇ ਸਿੱਧੇ ਤੌਰ ਤੇ Sheetal Angural ਤੇ ਦੋਸ਼ ਲਗਾਇਆ ਵੀ ਦੜੇ ਸੱਟੇ ਦਾ ਕੰਮ ਕਰਦੇ।
ਦੇਖੋ, ਦੋਸ਼ ਲਗਾਉਣਾ, ਆਰੋਪ ਲਗਾਉਣਾ ਬੜੇ ਈਜ਼ੀ ਗੱਲ ਹੁੰਦੀ, ਆਰਾਮ ਨਾਲ ਅਸੀਂ ਕਿਸੇ ਵੀ ਤੇ ਵੀ ਆਰੋਪ ਲਗਾ ਸਕਦੇ, ਭਾਈ ਇਹਨਾਂ ਨੇ ਇਹ ਕੀਤਾ, ਇਹਨਾਂ ਨੇ ਇਹ ਕੀਤਾ।
ਪ੍ਰੈਸ ਕਾਨਫਰੰਸ ਹਾਂ
ਅਗਰ ਪ੍ਰੈਸ 'ਚ ਗਿਆ ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਤੇ ਕਾਰਵਾਈ ਕਰਨ ਕਿਉਂ ਨਹੀਂ ਕਰਵਾਈ ਵੀ? ਅਗਰ ਚੰਨੀ ਜੀ ਪੰਜਾਬ ਦੇ ਪੂਰਵ ਸੀਐਮ ਸੀਗੇ ਔਰ ਉਸ ਤੋਂ ਬਾਅਦ ਐਮਪੀ ਦਾ ਵੀ ਚੁਣਾਵ ਲੜੇ ਹੈ ਔਰ ਵਰਤਮਾਨ ਦੇ ਵਿੱਚ ਜਿਹੜੇ ਸੀਐਮ ਹੈ ਉਹ ਜਲੰਧਰ ਦੇ ਵਿੱਚ ਹੀ ਬੈਠੇ ਹੈ, ਠੀਕ ਹੈ। ਅਗਰ Sheetal Angural ਜੀ ਭ੍ਰਸ਼ਟ ਸੀਗੇ, ਅਗਰ ਉਹ ਕਿਸੇ ਮਾਮਲਿਆਂ ਦੇ ਵਿੱਚ ਸ਼ਾਮਿਲ ਸੀਗੇ, ਤੇ ਕਿਉਂ ਨਹੀਂ ਉਹ ਆਪਣੀ ਕਾਰਵਾਈ ਕਰ ਸਕੇ?
ਕੀ ਤੁਸੀਂ ਮੰਨਦੇ ਹੋ ਵੀ ਅਗਰ ਚਰਨਜੀਤ ਚੰਨੀ ਜੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਰੇਆਮ ਮੀਡੀਆ ਸਾਹਮਣੇ ਇੱਕ ਆਰੋਪ ਲਗਾਇਆ, ਕੀ ਲੱਗਦਾ ਸੀ ਉਸ ਟਾਈਮ ਦੇ ਵਿੱਚ ਚਰਨਜੀਤ ਚੰਨੀ ਨੂੰ ਸਾਹਮਣੇ ਪੁਖਤਾ ਪ੍ਰੂਫ ਲੈਣੇ, ਦਸਤਾਵੇਜ਼ ਸਾਹਮਣੇ ਪ੍ਰਤੱਖ ਸਾਹਮਣੇ ਰੱਖਣੇ ਚਾਹੀਦੇ ਸੀ?
ਰਾਜਨੀਤੀ ਦੇ ਵਿੱਚ ਬੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਲੋਕ ਗੱਲਾਂ ਦੇ ਮਾਧਿਅਮ ਦੇ ਨਾਲ ਆਰੋਪ ਲਗਾਉਂਦੇ ਆ, ਮਗਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੁੰਦਾ ਹੈ। ਔਰ ਮੈਨੂੰ ਲੱਗਦਾ ਕਿ ਜਲੰਧਰ ਵੈਸਟ ਇਹੋ ਜਿਹੀਆਂ ਬੜੀਆਂ ਨਿਚਲੇ ਸਤਰ ਦੀ ਰਾਜਨੀਤੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ। ਪਿਛਲੇ ਮੈਂ ਕੱਲ੍ਹ ਇੱਕ ਆਡੀਓ ਸੁਣਦਾ ਪਿਆ ਸੀ, ਉਹ 'ਚ ਭਾਰਤੀ ਜਨਤਾ ਪਾਰਟੀ ਨੂੰ ਗੁੰਡਿਆਂ ਦੀ ਪਾਰਟੀ ਕਿਹਾ। ਅਗਰ ਭਾਰਤੀ ਜਨਤਾ ਪਾਰਟੀ ਗੁੰਡਿਆਂ ਦੀ ਪਾਰਟੀ ਹੈ ਤਾਂ ਉਹ ਸੈਂਟਰ ਦੇ ਵਿੱਚ ਤੀਸਰੀ ਵਾਰ ਸਰਕਾਰ ਨਾ ਬਣਾ ਸਕਦੀ। ਅਗਰ ਭਾਰਤੀ ਜਨਤਾ ਪਾਰਟੀ ਗੁੰਡਿਆਂ ਦੀ ਪਾਰਟੀ ਹੁੰਦੀ ਤਾਂ 6.5% ਤੋਂ 18.5% ਤੱਕ ਪੰਜਾਬ 'ਚ ਆਪਣਾ ਵੋਟ ਸ਼ੇਅਰ ਨਹੀਂ ਲੈ ਕੇ ਜਾਂਦੀ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਦੀ ਤਰਫ ਇੱਕ ਪੋਜ਼ਿਟਿਵ ਵੇ ਦੇ ਨਾਲ ਦੇਖਦੇ ਪਏ ਆ ਔਰ ਆਉਣ ਵਾਲਾ ਭਵਿੱਖ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਦੇਖਦੇ ਪਏ ਆ। ਔਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਝੂਠ ਦੇ ਉੱਤੇ ਸੱਚ ਦੀ ਵਾਰ ਕਰਨ ਵਾਲੀ ਅਗਰ ਕੋਈ ਪਾਰਟੀ ਹੈਗੀ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ। ਔਰ ਪਿਛਲੀ ਜਿਮਨੀ ਚੋਣਾਂ ਦੇ ਵਿੱਚ ਲਗਭਗ ਅਸੀਂ 21,000 ਵੋਟ ਲਿਆ ਸੀਗਾ ਔਰ ਇਹਨਾਂ ਚੋਣਾਂ ਦੇ ਵਿੱਚ ਅਸੀਂ 42,000 ਵੋਟ ਤੇ ਪਹੁੰਚ ਗਏ।
ਬਿਲਕੁਲ।
ਤੇ ਅਗਰ ਅਸੀਂ ਚੋਰ ਡਾਕੂਆਂ ਦੀ ਪਾਰਟੀ ਹੁੰਦੀ, ਲੁਟੇਰਿਆਂ ਦੀ ਪਾਰਟੀ ਹੁੰਦੀ, ਤਾਂ ਲੋਕ ਸਾਨੂੰ ਵੋਟ ਕਿਉਂ ਕਰਦੇ? ਲੋਕਾਂ ਨੇ ਵੋਟ ਇਸ ਕਰਕੇ ਕੀਤਾ ਕਿ ਉਹਨਾਂ ਦਾ ਵਿਸ਼ਵਾਸ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੈ।
1 ਲੱਖ, ਤਕਰੀਬਨ 1,80,000 ਤੁਹਾਡੇ ਜਲੰਧਰ ਵੈਸਟ ਹਲਕੇ ਦੇ ਜਿਹੜਾ ਵੋਟਰ ਹੈਗੇ ਆ, ਕੀ ਲੱਗ ਰਿਹਾ ਸ਼ੀਤਲ ਅੰਗੁਰਾਲ ਜਾਂ ਭਾਜਪਾ ਦੇ ਵਿੱਚ ਵੈਸਟ ਹਲਕਾ ਜਲੰਧਰ ਜਿਹੜਾ ਬਿਲਕੁਲ ਤਿਆਰ ਹੈ ਵੀ ਭਾਜਪਾ ਦਾ ਹਜੇ ਵੀ ਭਾਜਪਾ ਪ੍ਰਤੀ ਉਹਨਾਂ ਦੀ ਹਮਦਰਦੀ ਵੀ ਹੈ ਲੋਕਾਂ ਨੂੰ, ਔਰ ਕੈਂਡੀਡੇਟ Sheetal Angural ਹੈ, ਬਿਲਕੁਲ ਬਿਲਕੁਲ ਨੀਟ ਐਂਡ ਕਲੀਨ ਔਰ ਠੋਕ ਕੇ ਗੱਲ ਕਰਦੇ ਆ ਤੇ ਨਸ਼ਿਆਂ ਨੂੰ ਮਿਟਾਉਣ ਵਾਸਤੇ ਬਿਲਕੁਲ ਆਵਾਜ਼ ਚੱਕੀ ਸੀ, ਤਾਂ ਅੱਜ ਵੀ ਆਪਣਾ ਸਟੈਂਡ ਬਰਕਰਾਰ ਰੱਖਿਆ। ਕੀ ਲੱਗਦੀ ਇਸ ਵਾਰ ਜਿਮਨੀ ਚੋਣ ਦੇ ਵਿੱਚ Sheetal Angural ਨੂੰ ਵੈਸਟ ਦੀ ਜਿਹੜੀ ਜਲੰਧਰ ਵੈਸਟ ਦੇ ਲੋਕ ਬਿਲਕੁਲ ਉਹਨਾਂ ਆਪਣਾ ਬਹੁਮਤ ਦੇਣਗੇ?
ਦੇਖੋ, ਕੁਝ ਦਿਖਦਾ ਹੁੰਦਾ, ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਤੇ ਦਿਖਾਣ ਦੇ ਹੋਰ ਹੁੰਦੇ। ਅੱਜ ਆਮ ਆਦਮੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਜਲੰਧਰ ਵੈਸਟ ਦੇ ਵਿੱਚ ਉਹ ਹਾਥੀ ਦੇ ਉਹਨਾਂ ਦੰਦਾਂ ਦੀ ਤਰ੍ਹਾਂ ਹੈ ਜਿਹੜੇ ਦਿਖਾਵੇ ਦੇ ਵਿੱਚ ਹੈਗੇ ਆ, ਮਗਰ ਵਾਸਤਵਿਕਤਾ ਕੁਝ ਹੋਰ ਆ, ਉਹ ਦਿਖਦੀ ਨਹੀਂ ਹੈਗੀ। ਮਗਰ ਦੂਸਰੀ ਤਰਫ ਭਾਰਤੀ ਜਨਤਾ ਪਾਰਟੀ, ਜਿਹੜੀ ਮੈਂ ਪਿੱਛੇ ਤੁਹਾਡੇ ਨਾਲ ਹੁਣੀ ਗੱਲ ਕਰਕੇ ਹਟਿਆ ਕਿ 21,000 ਤੋਂ 42,000 ਤੇ ਪਹੁੰਚਣਾ, ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਪਿਆਰ ਵੀ ਹੈ, ਵਿਸ਼ਵਾਸ ਵੀ ਹੈ ਔਰ Sheetal Angural ਦੇ ਨਾਲ ਵੀ ਉਹ ਉਨਾ ਹੀ ਪਿਆਰ ਕਰਦੇ ਆ। ਔਰ ਮੈਨੂੰ ਲੱਗਦਾ ਕਿ 10 ਤਰੀਕ ਨੂੰ ਚੋਣਾਂ ਤੋਂ ਬਾਅਦ ਜਦੋਂ ਰਿਜ਼ਲਟ ਆਣਾ ਹੈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ।
ਬਹੁਤ ਬਹੁਤ ਸ਼ੁਕਰੀਆ। ਤੋਂ ਇਹ ਸਨ ਜਲੰਧਰ ਤੋਂ ਜ਼ਿਲ੍ਹਾ ਪ੍ਰਧਾਨ ਭਾਜਪਾ ਦੇ Sushil Sharma ਜੀ ਨੇ ਦੱਸਦੇ ਕਿ 10 ਜਿਹੜੇ ਜੁਲਾਈ ਨੂੰ ਜਿਹੜਾ ਰਿਜ਼ਲਟ ਆਊਗਾ ਜਿਮਨੀ ਚੋਣ ਜਿਹੜਾ ਵੈਸਟ ਜਲੰਧਰ ਵੈਸਟ ਤੋਂ, ਤਾਂ ਸਿੱਧੇ ਤੌਰ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ Sushil Sharma ਨੇ ਗੱਲ ਆਖੀ ਵੀ Sheetal Angural ਨੇ ਹਮੇਸ਼ਾ ਹੀ ਸੱਚ ਤੇ ਹੱਕ ਦੀ ਲੜਾਈ ਵਾਸਤੇ ਆਪਣੀ ਆਵਾਜ਼ ਚੁੱਕੀ ਹੈ ਤੇ ਖਾਸ ਕਰਕੇ ਜਲੰਧਰ ਦੇ ਵੈਸਟ ਹਲਕੇ ਜਿਹੜਾ ਨਸ਼ਾ ਔਰ ਦੜੇ ਸੱਟੇ ਕੰਮ ਹੁੰਦਾ ਉਹਦੇ ਵਿੱਚ ਆਪਣੀ ਆਵਾਜ਼ ਚੱਕੀ ਸੀ। ਤਾਂ ਅਗਰ ਉਸ ਆਵਾਜ਼ ਨੂੰ ਕੁਚਲਣ ਦੀ ਗੱਲ ਕੀਤੀ ਸੀ ਤਾਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਸੀ, ਇਸ ਕਰਕੇ ਉਹਨੇ ਪਾਰਟੀ ਛੱਡੀ ਤਾਂ ਭਾਜਪਾ ਦਾਮਨ ਫੜਿਆ। ਤਾਂ ਇਸ ਵਾਰ ਵੀ ਹਮੇਸ਼ਾ ਹੀ ਉਹ ਦੜੇ ਸੱਟੇ ਤੇ ਆਮ ਬੜੇ ਨਸ਼ਿਆਂ ਨੂੰ, ਨਸ਼ਾਖੋਰਾਂ ਵਾਸਤੇ ਹਮੇਸ਼ਾ ਆਵਾਜ਼ ਚੱਕਦੇ ਤਾਂ ਹਮੇਸ਼ਾ ਚੱਕਣਗੇ। ਤਾਂ ਇਸ ਵਾਰ ਮੋਦੀ ਸਰਕਾਰ ਦੀ ਨੇਕ ਨੀਤੀਆਂ ਦੇ ਚੱਲਦੇ ਤੇ ਭਾਜਪਾ ਦੇ ਜਿਹੜੇ ਕੀਤੇ ਕੰਮ, ਵਿਕਾਸ ਕੰਮ ਨੂੰ ਦੇਖਦੇ ਹੋਏ ਤੇ Sheetal Angural ਦੀ ਜਿਹੜੀ ਲੋਕਾਂ ਦੇ ਵਿੱਚ ਜਿਹੜੀ ਵੱਡੀ ਪੈਠ ਬਣੀ ਹੋਈ ਉਸ ਦੇ ਚੱਲਦੇ 10 ਜੁਲਾਈ ਨੂੰ ਜਲੰਧਰ ਵੈਸਟ ਦੇ ਜਿਹੜੇ ਲੋਕ ਹੈ ਉਹ Sheetal Angural ਦੇ ਹੱਕ ਦੇ ਵਿੱਚ ਹੀ ਫਤਵਾ ਦੇਣਗੇ। ਖੈਰ, ਇਹ ਤਾਂ ਸਮਾਂ ਦੱਸੂਗਾ, ਲੇਕਿਨ ਕਿਤੇ ਨਾ ਕਿਤੇ ਭਾਜਪਾ ਜਲੰਧਰ ਵੈਸਟ ਦੀ ਸੀਟ ਨੂੰ ਲੈ ਕੇ ਕਾਫੀ ਹੁਣ ਗੰਭੀਰ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮੂਹ ਲੀਡਰਸ਼ਿਪ ਜਲੰਧਰ ਦੇ ਵਿੱਚ ਹੁਣ ਡੇਰਾ ਡਾਲ ਕੇ Sheetal Angural ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, dainiksavera TV, Jalandhar, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।